ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤੇ ਅੱਜ ਵਲੌਗਿੰਗ ਦੇ ਵਿੱਚ ਕੁਝ ਖਾਸ ਤਾਂ ਦਿਖਾਉਣ ਨੂੰ ਹੈਗਾ ਨਹੀਂ, ਕਿਉਂਕਿ ਅੱਜ ਆ ਮੈਂ ਇਕੱਲੀ ਘਰੇ, ਬੀਬੀ ਆ ਤੇ ਬਾਕੀ ਸਭ ਉਹੀ ਆਪਦੀਆਂ ਆਪਦੀਆਂ ਡਿਊਟੀਆਂ ਤੇ। ਸਰਦਾਰ ਸਾਹਿਬ ਗਏ ਹੋਏ ਆ ਮੰਮੀ ਕੇ, ਤੁਹਾਨੂੰ ਪਤਾ ਕਿਰਾਏ ਲੱਗਦੇ ਆ, ਉਹ ਇੱਕ ਦੋ ਤਿੰਨ ਦਿਨਾਂ ਦਾ ਕੰਮ ਹੈਗਾ ਏ। ਤੇ ਬਾਕੀ ਜਗਸੀਰ ਗਿਆ ਏ ਪੜ੍ਹਨ, ਦਿਲਖੁਸ਼ ਮੰਮੀ ਕੋਲ ਆ ਤੇ ਰਹਿ ਜਾਂਦੀ ਆ ਮੈਂ ਇਕੱਲੀ ਘਰੇ। ਕੋਮਲ ਵੀ ਗਈ ਹੋਈ ਆ ਭੂਆ ਕੋਲ। ਤੇ ਕੀ ਵਲੌਗਿੰਗ ਦੇ ਵਿੱਚ ਹੁੰਦਾ ਵੀ ਆਪਸ ਵਿੱਚ ਹੱਸੋ ਖੇਡੋ ਤੇ ਉਹ ਇੰਜੋਏ ਕਰੋ ਤੇ ਉਹ ਸ਼ੂਟ ਕਰੋ, ਤੇ ਬਾਕੀ ਉਹ ਤਾਂ ਕੁਛ ਹੈ ਨਹੀਂ। ਇੱਕ ਇਕੱਲੇ ਬੰਦੇ ਦਾ ਮਨ ਵੀ ਬੜਾ ਉਦਾਸ ਹੋ ਜਾਂਦਾ ਹੈ ਤੇ ਫਿਰ ਦਿਲ ਵੀ ਨਹੀਂ ਕਰਦਾ। ਕਈ ਵਾਰੀ ਕੰਮ ਕਰਦੇ ਜੀ ਕਰਦਾ ਕੈਮਰਾ ਚੱਕਾਂ, ਪਰ ਫੇਰ ਰੁਕ ਜਾਂਦੀ ਆ। ਕੋਸ਼ਿਸ਼ ਕਰਦੀ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਵਲੌਗ ਦੇਣ ਦੀ, ਪਰ ਇਸ ਟਾਈਮ ਹਜੇ ਥੋੜ੍ਹੇ ਜਿਹੇ ਵਲੌਗ 2-4 ਦਿਨ ਤੁਸੀਂ ਮੈਨੂੰ ਅਵੋਇਡ ਕਰਿਓ, ਮੇਰੇ ਵਲੌਗ ਦੇਖਣਾ ਅਵੋਇਡ ਨਾ ਕਰਿਓ, ਪਰ ਬੋਰੀਅਤ ਨੂੰ ਕਰ ਦਿਓ ਅਵੋਇਡ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਾਹਰ ਕੀ ਚੱਲ ਰਿਹਾ ਹੈ। ਇੱਥੇ ਤੁਸੀਂ ਦੇਖੋ ਟਰੈਕਟਰ ਚੱਲ ਰਹੇ ਆ, ਇਹ ਰਿਹਾ। ਸ਼ਾਇਦ ਕੈਮਰੇ 'ਚ ਕੈਪਚਰ ਨਹੀਂ ਹੋ ਪਾ ਰਿਹਾ। ਆ ਰਿਹਾ। ਇਸ ਤਰ੍ਹਾਂ ਟਰੈਕਟਰ ਦੂਰ ਦੂਰ ਤੱਕ ਖੇਤਾਂ 'ਚ, ਜਿਵੇਂ ਝੋਨਿਆਂ ਦੀ ਤਿਆਰੀ। ਇੱਧਰ ਬਿਲਕੁਲ ਸੁੱਕਾ ਸੀ ਕੱਲ੍ਹ, ਤੁਹਾਨੂੰ ਮੈਂ ਦਿਖਾਇਆ ਸੀ, ਦੇਖੋ ਸਾਰੇ ਪਾਸੇ ਝੋਨਾ ਲੱਗ ਗਿਆ। ਇਹ ਪਰਲੀ ਸਾਈਡ ਤੇ ਆਹ ਤਾਂ ਤੁਹਾਨੂੰ ਦਿਖਾਉਂਦੀ ਰਹਿੰਦੀ ਮੈਂ, ਇੱਧਰ ਤਾਂ ਝੋਨਾ ਸਾਰੇ ਲੱਗ ਗਿਆ। ਤੇ ਉਹ ਬੈਕ ਸਾਈਡ ਸਫੈਦਿਆਂ ਦੇ ਕਿਤੇ ਵੀ ਨਹੀਂ ਸੀ ਪਾਣੀ ਛੱਡਿਆ ਤੇ ਹੁਣ ਝੋਨਾ ਵੀ ਲੱਗ ਗਿਆ। ਤੇ ਹਜੇ ਇੱਧਰਲੀ ਸਾਈਡ ਨਹੀਂ ਲੱਗਾ ਝੋਨਾ, ਪੁਲ ਵਾਲੀ ਸਾਈਡ। ਤੇ ਹੁਣ ਕਰ ਦਈਏ ਬਾਰੀ ਬੰਦ, ਧੁੱਪ ਬਹੁਤ ਆ, ਇੱਕ ਘੱਟਾ ਬਹੁਤ ਆਉਂਦਾ ਪੁਲ ਦਾ ਕਰਕੇ ਨਾ, ਪੁਲ ਬਣਦਾ ਪਿਆ ਤੇ ਬਹੁਤ ਘੱਟਾ ਆਉਂਦਾ ਹੈ। ਤੇ ਇਸ ਕਰਕੇ ਹੁਣ ਮੈਂ ਵਿੰਡੋਜ਼ ਪਹਿਲਾਂ ਤਾਂ ਖੋਲ੍ਹ ਕੇ ਰੱਖਦੀ ਸੀ, ਬਾਹਰੋਂ ਹਵਾ ਬੜੀ ਸੋਹਣੀ ਆਉਂਦੀ ਆ ਤੇ ਪਰ ਹੁਣ ਮੈਂ ਬੰਦ ਹੀ ਕਰ ਦਿੰਨੀ ਆ ਘੱਟੇ ਤੋਂ ਡਰਦੀ, ਕਿਉਂਕਿ ਡਸਟਿੰਗ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਕਰਨ ਤੋਂ ਬਾਅਦ ਵੀ ਉਹੀ ਹਾਲ ਰਹਿੰਦਾ। ਬਾਕੀ ਸਾਰਾ ਮੈਂ ਕੰਮ ਨਿਬੇੜ ਲਿਆ, ਬਸ ਇੱਥੇ ਮੋਪ ਰਹਿ ਗਿਆ। ਤੁਸੀਂ ਦੇਖ ਸਕਦੇ ਜੇ, ਫਰਸ਼ ਪੂਰੀ ਚਮਕੀ ਨਹੀਂ, ਕਿਉਂਕਿ ਹਜੇ ਕੱਲਾ ਝਾੜੂ ਲੱਗਾ, ਮੋਪ ਰਹਿੰਦਾ। ਤੇ ਇਹ ਸਾਡੇ ਅਸਲੀ ਪੌਦੇ ਤੇ ਆਹ ਨਕਲੀ ਫਲਾਵਰ ਕਿਵੇਂ ਦਾ ਲੱਗਾ? ਇਹ ਡਿੱਗਾ ਪਿਆ ਸੀ, ਮੈਂ ਚੁੱਕ ਕੇ ਇੱਥੇ ਲਾਤਾ ਤੇ ਐਂ ਲੱਗਦਾ ਜਿਵੇਂ ਖਿੜਿਆ ਹੁੰਦਾ ਫੁੱਲ।
ਤੇ ਮੈਨੂੰ ਇਹਨਾਂ ਨੂੰ ਦੇਖਣਾ ਬੜਾ ਵਧੀਆ ਲੱਗਦਾ ਹੈ। ਆਹ ਸਾਡਾ ਭੋਲੂ ਰਾਮ ਬੈਠਾ, ਇਹ ਹਮੇਸ਼ਾ ਰੈਸਟ ਹੀ ਕਰਦਾ ਰਹਿੰਦਾ। ਤੇ ਖਿਲਾਰੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਘੱਟ ਪੈਂਦੇ ਆ। ਆਹ ਵੀ ਮੈਂ ਮੰਮੀ ਤੋਂ ਲੈ ਕੇ ਆਈ ਸੀਗੀ, ਬਿਨਾਂ ਜੜ੍ਹਾਂ ਤੋਂ ਉਵੇਂ ਹੀ ਪੱਟੇ ਸੀਗੇ ਤੇ ਹੋ ਹੀ ਗਿਆ, ਮੈਨੂੰ ਤਾਂ ਐਸੇ ਨਹੀਂ ਹੋਣੇ। ਤੇ ਇੱਧਰ ਵਾਹਵਾ ਹੋ ਗਿਆ, ਹੌਲੀ ਹੌਲੀ ਇਹਨਾਂ ਨੇ ਖਿੜਨ ਲੱਗ ਪੈਣਾ। ਤੇ ਇੱਥੇ ਬੀਬੀ ਸਾਡੇ ਕੋਲ ਬੈਠੇ, ਅੱਜ ਆਪਾਂ ਤੁਹਾਡੇ ਨਾਲ ਬੀਬੀ ਨਾਲ ਗੱਲਬਾਤ ਕਰਾਉਣੇ ਆ। ਤੇ ਬੀਬੀ, ਮੈਂ ਤੈਨੂੰ ਪੁੱਛਣਾ ਹੈ ਵੀ ਤੁਹਾਡੇ ਸਮੇਂ ਤੇ ਅੱਜ ਦੇ ਸਮੇਂ ਦੇ ਬੱਚਿਆਂ 'ਚ ਕੀ ਫਰਕ ਆ? ਤੁਸੀਂ ਕੀ ਵਧੀਆ ਚੀਜ਼ ਵੇਖਦੇ ਜੇ ਤੇ ਕੀ ਮਾੜੀ ਚੀਜ਼ ਵੇਖਦੇ ਜੇ ਅੱਜ ਦੇ ਬੱਚਿਆਂ 'ਚ?
ਪਹਿਲਾਂ ਜੀ ਮਾਂ ਪਿਓ ਦੇ ਕਹੇ ਚੱਲਦੇ ਸੀ ਬੱਚੇ।
ਹਾਂਜੀ।
ਹਾਂ, ਹੁਣ ਬੱਚੇ ਆਂਹਦੇ ਨੇ ਵੀ ਸਾਡੇ ਕਹੇ 'ਚ ਮਾਂ ਪਿਓ ਚੱਲੇ।
ਹਾਂਜੀ, ਇਹ ਤਾਂ ਹੈਗਾ ਹੀ। ਹੁਣ ਅਸੀਂ ਡਰ ਕੇ ਰਹਿੰਦੇ ਹਾਂ ਆਪਦੇ ਬੱਚਿਆਂ ਤੋਂ।
ਹਾਂ, ਡਰ ਕੇ ਰਹੀਦਾ।
ਹਾਂਜੀ।
ਹਾਂ।
ਬੱਚੇ ਇੱਥੋਂ ਨਾ ਗੁੱਸਾ ਕਰ ਲੈਣ, ਬੱਚਿਆਂ ਦੀ ਆਹ ਵੀ ਡਿਮਾਂਡ ਪੂਰੀ ਕਰੋ, ਆਹ ਵੀ ਪੂਰੀ ਕਰੋ।
ਬੱਚੇ ਹੋਈ ਵੀ ਰੁੱਸ ਨਾ ਜਾਣ।
ਹਾਂਜੀ।
ਕਿ ਆਖੀ ਡਰੀਦਾ ਬੱਚਿਆਂ ਤੋਂ ਹੁਣ। ਹਾਂਜੀ। ਅੱਗੇ ਡਰਦੇ ਕੋਈ ਨਹੀਂ ਹੈਗੇ, ਧੀਆਂ ਪੁੱਤ ਡਰਦੇ ਸੀ।
ਹਾਂਜੀ, ਅੱਗੇ ਬਹੁਤ ਡਰ ਹੁੰਦਾ ਸੀ ਕਿ।
ਹਾਂ, ਬਹੁਤ ਡਰ ਹੁੰਦਾ ਸੀ। ਹੁਣ ਨਹੀਂ ਡਰਦੇ, ਹੁਣ ਤਾਂ ਮਾਂ ਪਿਓ ਨੂੰ ਡਰਾਉਂਦੇ ਨੇ।
ਹਾਂਜੀ।
ਹਾਂ, ਹੋਰ?
ਤੇ ਕਿਵੇਂ ਤੁਹਾਡੇ ਵੀ ਕੁੱਟ ਕੱਟ ਪੈਂਦੀ ਹੁੰਦੀ ਸੀ ਜਦੋਂ ਛੋਟੇ ਹੁੰਦੇ ਸੀ?
ਉਹ ਤਾਂ ਮਾਂ ਪਿਓ ਨੂੰ ਜੇ ਅਸੀਂ ਕੰਮ ਵਿਗਾੜਦੇ ਸਾਂ ਨਿੱਕੇ ਹੁੰਦੇ, ਤੇ ਫਿਰ ਮਾਂ ਪਿਓ ਦੋ ਲਾ ਦਿੰਦਾ ਸੀ।
ਹਾਂਜੀ।
ਤੇ ਨਹੀਂ ਤੇ ਉਂਝ ਮਾਂ ਪਿਓ ਸਾਡੇ ਲਾਏ ਨਹੀਂ ਸੀ ਕਦੀ।
ਹਾਂਜੀ।
ਜੇ ਵਿਗਾੜ ਗਈ ਤੇ ਕਰਦਾ ਸੀ, ਨਹੀਂ ਤੇ ਨਹੀਂ।
ਸਹੀ ਗੱਲ ਆ।
ਤੇ ਨਾ ਸਾਡੇ ਮਾਂ ਪਿਓ ਕੁਛ ਆਖਿਆ ਸੀ ਉਦੋਂ ਕਦੀ, ਤੇ ਨਾ ਅਸੀਂ ਕੁਛ ਆਖਿਆ। ਹੁਣ ਤਾਂ ਨਾ ਬੱਚੇ ਵੀ ਕਰਦੇ ਨੇ ਤੇ ਮਾਂ ਪਿਓ ਵੀ ਕਰਦਾ।
ਹਾਂਜੀ।
ਹਾਂ।
ਤੇ ਕਿਵੇਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਅੱਜ ਦੇ ਬੱਚਿਆਂ ਨੂੰ ਕੀ ਕਮੀ ਆ ਤੇ ਉਹਨਾਂ ਨੂੰ ਕਿਵੇਂ ਦੂਰ ਕਰਨੀ ਚਾਹੀਦੀ ਆ?
ਕਮੀ ਤੇ ਆਪਾਂ ਤਾਂ ਸੋਚਦੇ ਹਾਂ ਵੀ ਬੱਚੇ ਆਪਣੇ ਵਧੀਆ ਰਹਿਣ।
ਹਾਂਜੀ।
ਹਾਂ, ਤੇ ਨਾ ਅੱਗੋਂ ਬੋਲਣ। ਹਾਂਜੀ। ਤੇ ਆਪਾਂ ਉਹਨਾਂ ਦੀ ਇੱਛਾ ਪੂਰੀ ਕਰਦੇ ਰਹੀਏ।
ਕਰਦੇ ਰਹੀਏ। ਕੋਈ ਵੀ ਮਾਂ ਪਿਓ ਭਾਵੇਂ ਨਾ, ਕਿਸੇ ਕੋਲ ਕਿੱਲਾ, ਭਾਵੇਂ 2 ਕਿੱਲੇ, ਭਾਵੇਂ ਕੋਈ ਦਿਹਾੜੀਦਾਰ ਵੀ ਆ।
ਜਾਂ ਉਹ ਮਾਂ ਪਿਓ ਰੀਝਾਂ ਲਾਹੁੰਦਾ।
ਲਾਹੁੰਦਾ ਏ।
ਲਾਹੁਣ ਨੂੰ ਕਰਦਾ ਵੀ ਮੈਂ ਲਾਹਾਂ, ਪਰ ਧੀਆਂ ਪੁੱਤ ਨਾ ਕੁਛ ਸਮਝਦੇ ਨਹੀਂ ਗੇ।
ਸਮਝਦੇ ਨਹੀਂ ਗੇ, ਹਾਂ। ਹੁਣ ਗਾਂਹ ਦੀ ਯੂਥ, ਜਿਵੇਂ ਅਜੇ ਸਾਡੀ ਜਿਹੜੀ ਯੂਥ ਬੇਬੇ, ਉਹ ਫਿਰ ਵੀ ਥੋੜ੍ਹੀ ਬਾਹਲੀ ਸ਼ਰਮ ਮੰਨਦੀ ਆ।
ਹਾਂ, ਮੰਨਦੀ ਤਾਂ।
ਪਰ ਜਿਹੜੇ ਗਾਂਹ ਸਾਡੇ ਬੱਚੇ, ਉਹ ਤਾਂ ਬਿਲਕੁਲ।
ਔਰ ਹੁਣ ਦੇ ਬੱਚੇ ਕੋਈ ਨਹੀਂ ਮੰਨਦਾ।
ਹਾਂਜੀ, ਇੱਕ ਕੰਨੋਂ ਸੁਣ ਕੇ ਦੂਜੇ ਕੰਨੋਂ ਕੱਢ ਦਿੰਦੇ ਆ।
ਕੱਢ ਦਿੰਦੇ, ਹੁਣ ਨਹੀਂ ਸੁਣਦੇ।
ਹਾਂ।
ਇਹਦਾ ਪਹਿਲਾਂ ਹੀ ਸੀ ਆਪਾਂ ਮਾਂ ਪਿਓ ਦੀ ਸੁਣ ਲੈਂਦੇ ਸਾਂ।
ਹਾਂਜੀ।
ਜੋ ਸਾਡਾ ਮਾਂ ਪਿਓ ਕਹਿੰਦਾ ਤੇ ਅਸੀਂ ایہناں دی من لئیے۔ ਚੰਗੀ ਮੱਤ ਈ ਦਿੰਦੇ ਨੇ، ਮਾੜੀ ਨਹੀਂ ਦਿੰਦੇ।
ਮਾੜੀ ਨਹੀਂ ਦਿੰਦੇ।
ਪਰ ਹੁਣ ਬੱਚੇ ਨਹੀਂ ਸਮਝਦੇ ਨਹੀਂ ਗੇ ਬੱਚੇ।
ਸਮਝਦੇ। ਪਤਾ ਨਹੀਂ ਜ਼ਮਾਨਾ ਹੀ ਇਹੋ ਜਿਹਾ ਵੇਖੋ ਵੇਖ ਹੋ ਗਿਆ। ਜੇ ਹੁਣ ਜਗਸੀਰ ਨੂੰ ਕਹੀਦਾ ਨਾ, ਇੰਜ ਨਹੀਂ ਕਰਨਾ, ਲੈ ਮੇਰੇ ਦੋਸਤ ਤਾਂ ਐਵੇਂ, ਉਹਨਾਂ ਦੀਆਂ ਮੰਮੀਆਂ ਤਾਂ ਆਂਹਦੀਆਂ ਨਹੀਂ ਕੁਛ।
ਆਹ ਤੇ ਤੂੰ ਹੀ ਜਾਂਦੇ ਸਾਨੂੰ।
ਤੇ ਹੁਣ ਵੇਖੋ ਵੇਖ ਜ਼ਿਆਦਾ ਹੋ ਗਿਆ। ਇਹ ਨਹੀਂ ਵੀ ਸਾਡੇ ਪਰਿਵਾਰ ਦਾ ਮਾਹੌਲ, ਕਿ ਅੱਗੇ ਹੁੰਦਾ ਸੀ ਵੀ ਪਰਿਵਾਰ ਦਾ ਮਾਹੌਲ ਵੇਖਣਾ, ਗੁਆਂਢੀ ਦਾ ਮਾਹੌਲ ਨਹੀਂ ਵੇਖਣਾ, ਆਪਦੇ ਪਰਿਵਾਰ ਦਾ ਵੇਖਣਾ।
ਆਪਣਾ ਆਪ ਦਾ ਵੇਖੋ। ਹਾਂ। ਨਾ ਗੁਆਂਢੀ ਦਾ ਵੇਖੋ, ਨਾ ਆਪਦਾ ਵੇਖੋ, ਆਪ ਦਾ ਸੰਭਾਲੀਏ।
ਸੰਭਾਲੀਏ।
ਤੇ ਧੀਆਂ ਪੁੱਤ ਸਿਆਣੇ ਰਹਿਣ ਦੇ।
ਬਹੁਤਾ ਤਾਂ ਮੋਬਾਈਲਾਂ ਨੂੰ ਬੱਚੇ ਜਿਹੜੇ ਉਹ ਚੰਗੇ ਪਾਸੇ ਘੱਟ ਤੇ ਮਾੜੇ, ਤੇ ਇਹੀ ਤਰਾਸਦੀ ਆ ਸਾਡੀ।
ਹਾਂ, ਹੁਣ ਮੋਬਾਈਲਾਂ ਫੜ ਕੇ ਬਹਿ ਰਹਿੰਦੇ ਨੇ, ਨਾ ਕਿਸੇ ਸੁਣਦੇ ਨੇ, ਨਾ ਗਿਣਦੇ।
ਉਹੀ ਨਾ, ਕੰਮ ਦੱਸ ਦੋ ਕਰ ਦਿੰਨੇ ਆ, ਮੁੜ ਕੇ ਚੇਤਾ ਭੁੱਲ ਜਾਂਦਾ।
ਚੇਤਾ ਭੁੱਲ ਜਾਂਦਾ।
ਫਿਰ ਦੂਹਰੀ ਵਾਰੀ ਆਖਣ ਨੂੰ ਜੀ ਨਹੀਂ ਕਰਦਾ। ਹਾਂ। ਵੀ ਗੁੱਸਾ ਆਉਂਦਾ ਮਨ 'ਚ ਵੀ।
ਵੀ ਇਹਨੂੰ ਇੱਕ ਵਾਰ ਕਿਹਾ, ਇਹਨੇ ਕੀਤਾ ਕਿਉਂ ਨਹੀਂ ਗਾ?
ਕੀਤਾ ਕਿਉਂ ਨਹੀਂ?
ਇਹ ਬੱਚੇ ਜਿਹੜੇ ਨੇ, ਇਹ ਜੇ ਦਿਮਾਗ 'ਚੋਂ ਕੱਢ ਦਿੰਦੇ ਨੇ।
ਉਹੀ ਅਸੀਂ ਵੀ ਸਮਝਾਈਦਾ ਵੀ ਜਦੋਂ ਅਸੀਂ ਬਚਪਨ 'ਚ ਸੀ, ਸਾਨੂੰ ਮਾਂ ਪਿਓ ਨੇ ਕਦੇ ਕੰਮ ਨਹੀਂ ਸੀ ਦੱਸਿਆ, ਅਸੀਂ ਆਪੇ ਹੀ ਆਪਦੀ ਜ਼ਿੰਮੇਵਾਰੀ ਨਾਲ ਕਰ ਲਈਦਾ ਸੀ ਵੀ ਆਹ।
ਉਹ ਆਪਣੀ ਉਦੋਂ ਸੋਚ ਹੋਰ ਸੀ। ਹਾਂਜੀ। ਹੁਣ ਬੱਚਿਆਂ ਦੀ ਹੋਰ ਏ।
ਹੋਰ ਸੋਚ ਆ।
ਹੁਣ ਬੱਚਿਆਂ ਦਾ ਧਿਆਨ ਹੈ ਮੋਬਾਈਲਾਂ ਵੱਲ ਤੇ ਗੱਲਾਂ ਵੱਲ। ਅੱਗੇ ਨਹੀਂ ਸੀ ਇੰਨਾ ਧਿਆਨ ਹੁੰਦਾ। ਹਾਂਜੀ। ਨਾ ਮੋਬਾਈਲਾਂ ਹੁੰਦੀਆਂ ਸੀ।
ਉਹੀ ਹੁਣ ਟਾਈਮ ਪਾਸ ਲਈ ਹੈ, ਮੋਬਾਈਲ ਆ ਗਏ ਨੇ। ਹਾਂ। ਤੇ ਉਦੋਂ ਕੰਮ ਕਰਕੇ ਟਾਈਮ ਪਾਸ ਕੀਤਾ ਜਾਂਦਾ ਸੀ।
ਟਾਈਮ ਪਾਸ, ਪੈ ਜਾਣਾ ਨਹਾ ਧੋ ਕੇ। ਹਾਂ। ਕਿਸੇ ਨੇ ਵੀ ਜੀ ਕਰਨ ਦੀ ਗੱਲ ਕਰ ਲੈਣੀ, ਨਾ ਜੀ ਕਰਨਾ ਨਾ ਕਰਨੀ।
ਨਾ ਕਰਨੀ।
ਹੁਣ ਨਹੀਂ। ਹੁਣ ਤਾਂ ਮੋਬਾਈਲਾਂ ਤੋਂ ਵੱਧ ਹੋਈਆਂ ਪਈਆਂ ਨਾ।
ਹਾਂ। ਤੇ ਇਹ ਸੀ ਸਾਡੇ ਬੀਬੀ ਦੇ ਅੱਜ ਦੀਆਂ ਪੀੜ੍ਹੀ ਬਾਰੇ ਲੈ ਕੇ ਗੱਲਾਂ ਬਾਤਾਂ, ਕੁਝ ਕੁ ਦਿਲ 'ਚ ਸੀ ਜੋ ਸਾਂਝੀਆਂ ਕੀਤੀਆਂ। ਤੁਹਾਨੂੰ ਕਿਵੇਂ ਦੀਆਂ ਲੱਗੀਆਂ? ਤੁਹਾਡੇ ਬੱਚੇ ਵੀ ਐਵੇਂ ਹੀ ਕਰਦੇ ਆ? ਜੇ ਐਵੇਂ ਹੀ ਕਰਦੇ ਆ ਤੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਕੰਟਰੋਲ ਤਾਂ ਬਹੁਤ ਕਰੀਦਾ, ਕਈ ਵਾਰੀ ਕਹਿ ਦਿੰਦੇ ਤੁਸੀਂ ਕੰਟਰੋਲ ਕਰੋ, ਪਰ ਅੱਜ ਕੱਲ੍ਹ ਫਿਰ ਵੀ ਜ਼ਮਾਨੇ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਮਾਪਿਆਂ ਨੂੰ ਔਖਾ ਹੋਇਆ ਪਿਆ।
ਔਖਾ ਪਿਆ।
ਤੇ ਆਉਣ ਵਾਲੀ ਪੀੜ੍ਹੀ ਗਾਂਹ ਪਤਾ ਨਹੀਂ ਬੀਬੀ ਉਹ ਕਿਹੋ ਜਿਹੀ ਹੋਊਗੀ।
ਉਹ ਕਿਹੋ ਜਿਹੀ ਹੋਣੀ ਨਾ, ਇਹ ਕੋਈ ਪਤਾ ਨਹੀਂ।
ਜਿਵੇਂ ਜਿਵੇਂ ਸਮਾਂ, ਜਿਵੇਂ ਕਹਿੰਦੇ ਹੁੰਦੇ ਆ।
ਨਹੀਂ ਕਹਿ ਸਕਦੇ ਬੱਚੇ।
ਹਾਂ। ਤੇ ਹੁਣ ਆਪਣਾ ਬਾਕੀ ਸਾਰਾ ਕੰਮ ਹੋ ਗਿਆ ਏ, ਇੱਕ ਰਹਿ ਗਿਆ ਪੋਚਾ ਤੇ ਇੱਕ ਅਸੀਂ ਰੋਟੀ ਥੋੜ੍ਹੀ ਲੇਟ ਹੀ ਖਾਂਦੇ ਹੁੰਦੇ ਆਂ।
ਹਾਂ, ਹਾਂ।
ਤੇ ਅਸੀਂ ਅੱਜ ਲੱਸੀ ਪੀ ਲਈ ਸੀ ਤੇ ਸਾਨੂੰ ਹੁਣ ਭੁੱਖ ਨਹੀਂ ਅਜੇ। ਪੱਖਾ ਵੀ ਛੱਡਦੀ ਆਂ। ਅਜੇ ਮੈਂ ਚਾਦਰ ਵੀ ਸੈੱਟ ਕਰਨੀ ਹੈ, ਚਾਦਰ ਰਹਿ ਗਈ ਸੈੱਟ ਕਰ, ਬਾਕੀ ਉਹ ਚਾਦਰਾਂ ਸੈੱਟ ਨੇ। ਤੇ ਬਸ ਹੁਣ ਥੋੜ੍ਹੇ ਜਿਹੇ ਭਾਂਡੇ ਧੋਣ ਵਾਲੇ ਆ, ਫੁਲਕਾ, ਦੁੱਧ ਧਰਤਾ, ਦੁੱਧ ਬਹੁਤ ਲੇਟ ਆਉਂਦਾ ਹੁਣ, ਅੱਗੇ ਤਾਂ ਟਾਈਮ ਨਾਲ ਆ ਜਾਂਦਾ ਸੀ। ਤੇਜ਼ ਕਰਕੇ ਮੈਂ ਉਬਾਲਾ ਦਵਾ ਲਾਂ ਤੇ ਫਿਰ ਲਾਉਂਦੇ ਆ ਫੁਲਕੇ। ਫੁਲਕੇ ਲਾ ਕੇ ਤੇ ਆਪਣਾ ਪੋਚਾ, ਦੋ ਕੰਮ ਰਹਿ ਗਏ। ਫਿਰ ਆਪਾਂ ਸਾਰੀ ਦੁਪਹਿਰ ਵਿਹਲੇ, ਬੋਰੀਅਤ, ਬਹੁਤ ਜ਼ਿਆਦਾ ਬੋਰੀਅਤ ਹੁੰਦੀ ਆ।
ਤੇ ਬਾਕੀ ਤੁਹਾਨੂੰ ਇੱਧਰ ਦਿਖਾ ਦਿੰਨੀ ਆ ਮੈਂ, ਮੇਰਾ ਦੁੱਧ ਵੀ ਨਾ ਉਬਲ ਜੇ। ਇੱਧਰ ਵੇਖੋ, ਕਿਉਂ ਮੈਂ ਬਾਰੀਆਂ ਇੰਨੀਆਂ ਬੰਦ ਕਰਕੇ ਰੱਖਦੀ। ਹਾਏ ਭੂੰਡ, ਲੜ ਨਾ ਜਾਈਂ, ਨਹੀਂ ਤੇ ਮਰੇਂਗਾ ਮੇਰੇ ਤੋਂ। ਇੱਧਰ ਵੇਖੋ, ਇੱਥੇ ਪੁਲ ਬਣਦਾ ਪਿਆ ਤੇ ਆਹ ਦੇਖੋ, ਇੱਥੋਂ ਸੰਦ ਲੰਘਦੇ, ਨਿਰੀ ਮਿੱਟੀ। ਤੇ ਜਦੋਂ ਕੋਈ ਵੱਡਾ ਸੰਦ ਲੰਘਦਾ ਹੈ ਤੇ ਫਿਰ ਤਾਂ ਤੁਸੀਂ ਪੁੱਛੋ ਹੀ ਨਾ। ਵੇਖੋ ਕਿੰਨਾ ਘੱਟਾ ਉੱਡਦਾ। ਆਹ ਬਾਈਕ ਨੇ ਇੰਨਾ ਉਡਾਇਆ ਘੱਟਾ ਤੇ ਵੱਡੇ ਸੰਦ ਨੇ ਤਾਂ ਉਡਾਉਣਾ ਹੀ ਉਡਾਉਣਾ। ਤੇ ਇੱਧਰ ਸਕੂਟਰੀ ਸਿੱਖ ਰਹੇ ਨੇ ਮੈਨੂੰ ਲੱਗਦਾ। ਬਸ ਤੇ ਇਸੇ ਕਰਕੇ ਇੱਧਰੋਂ ਹਵਾ ਤਾਂ ਇੰਨੀ ਪਿਆਰੀ ਆਉਂਦੀ, ਜਦੋਂ ਮੈਨੂੰ ਪਸੀਨਾ ਆਉਂਦਾ ਤੇ ਆ ਮੈਂ ਬਾਰੀ ਖੋਲ੍ਹ ਕੇ ਇੱਥੇ ਖੜ੍ਹ ਕੇ ਪਸੀਨਾ ਤਾਂ ਸੁਕਾ ਲੈਂਦੀ ਆ, ਬਟ ਮੈਂ ਇਹਨੂੰ ਸਦਾ ਨਹੀਂ ਖੁੱਲ੍ਹਾ ਰੱਖ ਸਕਦੀ। ਆਕਸੀਜਨ ਤਾਂ ਭਾਵੇਂ ਘੱਟ ਜੇ ਘਰ ਵਿੱਚ, ਪਰ ਮੈਨੂੰ ਇੰਨਾ ਜ਼ਿਆਦਾ ਘੱਟਾ, ਫਿਰ ਵਾਰ-ਵਾਰ ਡਸਟਿੰਗ ਕਰਨ ਤੋਂ ਬਾਵਜੂਦ ਵੀ ਗੰਦਗੀ ਰਹਿੰਦੀ ਤੇ ਫਿਰ ਮੈਨੂੰ ਅਜੀਬ ਲੱਗਦਾ ਵੀ ਜੇ ਕੋਈ ਆ ਜਾਏ ਤੇ ਕੀ ਕਹੂਗਾ, ਇਹ ਸਫਾਈ ਨਹੀਂ ਕਰਦੇ। ਤੇ ਪੁਲ ਦਾ ਕੰਮ ਵਾਹਵਾ ਹੀ ਹੋ ਗਿਆ, ਸ਼ੁਕਰ ਹੀ ਹੋਊਗਾ ਐਤਕੀਂ ਗਰਮੀ ਗਰਮੀ ਨਿਬੜ ਹੀ ਜਾਵੇ ਤੇ ਚੰਗਾ। ਤੇ ਧੁੱਪ ਸਿਖਰਾਂ ਤੇ ਆ, ਪਰ ਹਵਾ ਵਗਦੀ ਆ, ਛਾਵੇਂ ਬਹਿ ਕੇ ਗਰਮੀ ਨਹੀਂ ਲੱਗਦੀ। ਤੇ ਇੰਨੇ ਲੱਗਦਾ ਮੇਰੇ ਤੋਂ ਇਹਦਾ ਮੈਨੂੰ ਸ਼ਿਕਾਰ ਕਰਨਾ ਹੀ ਪੈਣਾ। ਕਿੱਦਾਂ ਫਿਰ, ਵਿਚਾਰਾ ਵੈਸੇ ਹੀ ਗਰਮੀ 'ਚ ਮਰਿਆ ਪਿਆ। ਬਾਕੀ ਅੱਜ ਬੀਬੀ ਨੇ ਵਿਚਾਰ ਸਾਂਝੇ ਕੀਤੇ, ਤੁਹਾਨੂੰ ਕਿਵੇਂ ਦੇ ਲੱਗੇ ਵਿਚਾਰ, ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।